ਬਾਈ, ਦੁਕਾਨਦਾਰ ਦਾ ਸਭ ਤੋਂ ਵੱਡਾ ਪੰਗਾ ਪਤਾ ਕੀ ਹੁੰਦਾ? ਆਹ ਦੇਖ ਲਓ, ਇਹ ਆਹ ਪਕੌੜੀਆਂ ਪਈਆਂ ਨੇ, ਆਹ ਇਹ ਕਿੱਥੇ ਜੇ ਦੇਖ ਗਈਆਂ ਤੁਹਾਨੂੰ? ਇਹ ਆਹ ਪਕੌੜੀਆਂ ਪਈਆਂ ਨੇ। ਜੀ ਕਰਦਾ ਵੀ ਪਕੌੜੀਆਂ ਖਾ ਲਈਏ, ਕਿਸੇ ਨੂੰ ਜੋਕਾਂ ਲੱਗਦੇ, ਥੋੜ੍ਹੀਆਂ ਜਿਹੀਆਂ ਖਾ ਲੈਂਦੇ ਹਾਂ, ਹਨਾ। ਉਹ ਬਾਅਦ ਭਰਾਵਾ ਸਵਾਦ ਲੱਗਦੀਆਂ, ਫਿਰ ਹੋਰ ਖਾ ਲੈਂਦੇ ਹਾਂ। ਕਰਾਰੀਆਂ ਜਿਹੀਆਂ ਵੱਧ ਲੱਗਦੀਆਂ ਨੇ, ਚੱਕ ਕੇ ਕੋਈ ਮਿੱਠਾ ਖਾ ਲੈਂਦੇ ਹਾਂ, ਟੌਫੀ ਖਾ ਲੈਂਦੇ ਹਾਂ, ਫਿਰ ਮੂੰਹ ਮਿੱਠਾ ਮਿੱਠਾ ਹੋ ਜਾਂਦਾ, ਚੱਕ ਕੇ ਦੂਜਾ ਭੁਜੀਆ ਖਾ ਲੈਂਦੇ ਹਾਂ। ਭਰਾਵਾ ਕਦੇ ਮਿੱਠਾ ਖਾ ਲੈਂਦੇ ਹਾਂ, ਕਦੇ ਪਕੌੜੀਆਂ, ਕਦੇ ਮਿੱਠਾ, ਕਦੇ ਪਕੌੜੀਆਂ, ਕਦੇ ਭੁਜੀਆ, ਐਂ ਢਿੱਡ ਭਰ ਜਾਂਦਾ ਖਾ ਖਾ ਕੇ ਤਲੀਆਂ ਚੀਜ਼ਾਂ। ਉੱਤੋਂ ਫਿਰ ਪਾਣੀ ਪੀ ਲਈਦਾ ਗਾ ਵੀ ਮੂੰਹ 'ਚ ਕਰਾਰਾ ਬਣ ਜਾ ਹੋ ਗਿਆ, ਪਾਣੀ ਪੀ ਲਓ। ਪਾਣੀ ਪੀ ਕੇ ਢਿੱਡ ਆਫਰ ਜਾਂਦਾ, ਫਿਰ ਹਾਜਮੋਲਾ ਖਾ ਲਈਦਾ। ਇਹਦੇ ਸਭ ਤੋਂ ਵੱਡਾ ਨੁਕਸਾਨ ਪਤਾ ਕੀ ਹੁੰਦਾ? ਆਹ ਦੇਖ ਲਓ, ਦੀਂਦਾ ਆਹ, ਇਹ ਹੁੰਦਾ ਨੁਕਸਾਨ ਸਭ ਤੋਂ ਵੱਡਾ। ਢਿੱਡ ਆਫਰਿਆ ਆਫਰਿਆ ਰਹਿੰਦਾ ਜਿਵੇਂ ਜਵਾਕ ਹੋਰ ਵਾਲਾ ਹੁੰਦਾ।
Задолбала, блин, мне тоже надо шоколад. Мне тоже надо шоколад. Я тоже хочу шоколад.